ਵੱਖਰੀ ਕਮੇਟੀ ਮਾਮਲੇ ਵਿੱਚ ਅੱਜ ਤੱਕ ਜੋ ਵੀ ਹੋਇਆ, ਮੀਡੀਆ ਨੇ ਤੁਹਾਡੇ ਤੱਕ ਹਰ ਖਬਰ ਪਹੁੰਚਾਈ। ਹਰ ਹਾਲਾਤ 'ਚ ਮੀਡੀਆ ਆਪਣੇ ਫਰਜ਼ ਤੋਂ ਨਹੀਂ ਹਟਿਆ। ਕੁਰੂਕਸ਼ੇਤਰ ਵਿੱਚ ਹੋਈ ਝੜਪ ਦੀਆਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਲਾਤ ਕਿੰਨੇ ਖਤਰਨਾਕ ਸੀ। ਇਹਦਾ ਸਬੂਤ ਹੈ ਪੁਲਿਸ ਦਾ ਹਿੰਸਕ ਰੂਪ। ਪੁਲਿਸ ਦੀ ਵਧੀਕੀ ਦਾ ਸ਼ਿਕਾਰ ਹੋਏ 8 ਪੱਤਰਕਾਰ, ਜਿਨ੍ਹਾਂ ਨੂੰ ਕਵਰੇਜ ਦੌਰਾਨ ਸੱਟਾਂ ਲੱਗੀਆਂ। ABP SANJHA ਦੇ ਪੱਤਰਕਾਰ ਵੀ ਇਸ ਹਿੰਸਾ ਦੇ ਸ਼ਿਕਾਰ ਹੋਏ। ਪੁਲਿਸ ਕਾਰਵਾਈ 'ਚ ABP SANJHA ਦਾ ਕੈਮਰਾ ਵੀ ਤੋੜ ਦਿੱਤਾ ਗਿਆ।
ਤਕਰੀਬਨ 2 ਵਜੇ ਜਿੱਦਾਂ ਆਮ ਤੌਰ ਤੇ ਕਵਰੇਜ ਹੋ ਰਹੀ ਸੀਗੀ, ਸਵੇਰ ਤੋਂ ਬੈਠੇ ਸੀਗੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੋਕ, ਦੂਜੇ ਪਾਸੇ ਪੁਲਿਸ ਸੀਗੀ। ਇੱਕਦਮ ਅਚਾਨਕ ਪੱਥਰਬਾਜ਼ੀ ਸ਼ੁਰੂ ਹੋਈ ਤੇ ਪੱਤਰਕਾਰ ਆਪਣਾ ਜੋ ਕੰਮ ਕਰਦੇ ਆਰਾਮ ਨਾਲ ਆਪਣਾ ਕੰਮ ਕਰ ਰਹੇ ਸੀ। ਉਸ ਤੋਂ ਬਾਅਦ ਪੁਲਿਸ ਨੇ ਕੁਝ ਇੱਕ ਟੀਮ ਸੀਗੀ ਜਿਨ੍ਹਾਂ ਨੇ ਪੱਤਰਕਾਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰਾ ਕੈਮਰਾਮੈਨ ਮਨਦੀਪ ਹੈ, ਉਹਨੂੰ ਕੁੱਟਣਾ ਸ਼ੁਰੂ ਕੀਤਾ। ਜਦੋਂ ਉਹਨੂੰ ਛੁਡਾਉਣ ਗਏ ਤੇ ਪੁਲਿਸ ਵਾਲਿਆਂ ਨੇ ਮੇਰੇ ਤੇ ਅਟੈਕ ਕਰਤਾ, ਜਿਹਦੇ ਕਾਰਨ ਸੱਟ ਲੱਗੀ ਹੈਗੀ ਹੈ। ਉਸ ਤੋਂ ਬਾਅਦ ਹੈਗੇ ਨੇ ਅਖਬਾਰ ਤੋਂ ਹੈਗੇ ਨੇ, ਇਹਨਾਂ ਦੇ ਵੀ ਜਿਹੜੀ ਹੈਗੀ ਪੁਲਿਸ ਨੇ ਐਸਡੀਐਮ ਉੱਥੇ ਮੌਜੂਦ ਹੈ, ਡੀਐਸਪੀ ਉੱਥੇ ਮੌਜੂਦ ਹੈ, ਕੋਈ ਵੀ ਇਸ ਤਰ੍ਹਾਂ ਨੂੰ ਰੋਕਣ ਨੂੰ ਤਿਆਰ ਨਹੀਂ ਸੀ।
ਸਾਰਾ ਕੁਝ ਇਹਨਾਂ ਦਾ ਪੁਲਿਸ ਦਾ ਆਪਣਾ ਆਪਰੇਸ਼ਨ ਖਤਮ ਹੋ ਗਿਆ। ਉਸ ਤੋਂ ਬਾਅਦ ਡੀਐਸਪੀ ਤੇ ਐਸਡੀਐਮ ਦੇ ਨਾਲ, ਡਿਸਟ੍ਰਿਕਟ ਅਥਾਰਟੀਜ਼ ਦੇ ਨਾਲ ਅਸੀਂ ਉਹਨਾਂ ਨੂੰ ਆਪਣਾ ਪ੍ਰੋਟੈਸਟ ਜ਼ਾਹਿਰ ਕਰ ਰਹੇ ਸੀਗੇ ਕਿ ਵੀ ਜਰਨਲਿਸਟ ਨੂੰ ਕਿਉਂ ਡਿਊਰਿੰਗ ਪ੍ਰੋਟੈਸਟ ਕਿਉਂ ਟਾਰਗੇਟ ਕੀਤਾ ਗਿਆ। ਜਦੋਂ ਦੇਖ ਰਹੇ ਉਹਨਾਂ ਦੇ ਹੱਥ 'ਚ ਕੈਮਰਾਜ਼ ਨੇ, ਕੋਈ ਪੱਥਰ ਨਹੀਂ, ਕੋਈ ਕੁਝ ਵੈਪਨ ਨਹੀਂ ਹੈਗਾ, ਕੈਮਰਾਜ਼ ਨੇ, ਉਹ ਰਿਕਾਰਡ ਕਰ ਰਹੇ ਨੇ, ਆਪਣਾ ਕੰਮ ਕਰ ਰਹੇ ਨੇ।
ਔਰ ਮੇਰੇ ਵੀ ਉਹਨਾਂ ਨੇ ਡਾਂਗ ਮਾਰੀ, ਲੇਕਿਨ ਮੈਂ ਪੱਗ ਬੰਨਣ ਦੇ ਕਰਕੇ ਮੈਨੂੰ ਲੱਗਦਾ ਕਿ ਮੇਰਾ ਬਚਾਅ ਹੋ ਗਿਆ, ਪਰ ਮੇਰੇ ਸਰੀਰ ਤੇ ਔਰ ਬਾਹਾਂ ਤੇ ਲਾਠੀਚਾਰਜ ਬੁਰੀ ਤਰ੍ਹਾਂ ਕੀਤਾ ਗਿਆ। ਹਾਲਾਂਕਿ ਮੈਂ ਉਹਨਾਂ ਨੂੰ ਆਪਣਾ ਆਈਡੀ ਮਾਈਕ ਵੀ ਦਿਖਾਇਆ ਗਿਆ ਕਿ ਮੈਂ ਜਰਨਲਿਸਟ ਹੂੰ ਤੇ ਪਿਛਲੇ ਇੰਨੇ ਦਿਨਾਂ ਤੋਂ ਕੰਮ ਕਰ ਰਿਹਾ ਇੱਥੇ ਔਰ ਤੁਸੀਂ ਸਾਰੇ ਜਾਣਦੇ ਹੋ। ਇਸ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ तो ਮੀਡੀਆ ਵਾਲਿਆਂ ਨੂੰ पीटना, आप लोग जितना जो करना, हमने गाड़ियां तोड़नी, जो करना आप कर लो।
ਝੜਪ ਦੌਰਾਨ ਪੁਲਿਸ ਦੀ ਕਾਰਵਾਈ ਤੇ ਸਵਾਲ ਉੱਠ ਰਹੇ ਨੇ। ਲੋਕਾਂ ਨੂੰ ਰੋਕਣ ਆਈ ਪੁਲਿਸ ਖੁਦ ਬੇਕਾਬੂ ਸੀ। ਜਦੋਂ ਇਹ ਘਟਨਾ ਵਾਪਰੀ, ਕੁਰੂਕਸ਼ੇਤਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਸਨ। ਹੁਣ ਆਪਣਾ ਪਿੱਛਾ ਜਾਂਚ ਦੀ ਗੱਲ ਕਹਿ ਕੇ ਛੁਡਾਇਆ ਜਾ ਰਿਹਾ ਹੈ।
इसमें हम गैजेटेड ऑफिसर से इसकी जांच कराएंगे एंड जो भी फैक्ट्स एंड सर्कमस्टेंसेस के तहत जो भी गिल्टी है उसके तहत हम कार्रवाई भी कराएंगे।
ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਨੂੰ ਨਿਸ਼ਾਨਾ ਬਣਾਉਣ ਦਾ ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਸੂਬਾ ਸਰਕਾਰ ਮੁਤਾਬਕ ਉਹ ਜਲਦ ਹੀ ਪੱਤਰਕਾਰਾਂ ਤੇ ਹੋਏ ਹਮਲੇ ਦੀ ਜਾਂਚ ਕਰਵਾਏਗੀ।